ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਮਹਾਰਾਸ਼ਟਰ ਦਾ ਗੜ੍ਹਚਿਰੌਲੀ ਏਰੀਆ ਜਿਹੜਾ, ਜਿੱਥੇ ਮਾਓਵਾਦੀਆਂ ਦਾ ਬਹੁਤ ਜ਼ਿਆਦਾ ਜ਼ੋਰ ਰਿਹਾ ਹੈ, ਉੱਥੇ ਅ, ਇੱਕ ਕੰਪਨੀ ਹੈਗੀ ਹੈ Lloyd Steel and Metals and Energy Limited। ਉਹ ਪ੍ਰਾਈਵੇਟ ਕੰਪਨੀ ਹੈ, ਇੱਕ ਮਲਟੀਨੈਸ਼ਨਲ ਕਾਰਪੋਰੇਸ਼ਨ ਹੈ। ਉਹਦਾ ਪਹਿਲਾਂ ਵੀ ਉੱਥੇ ਉਹ ਲੋਹੇ ਦੀਆਂ ਕੱਚੀਆਂ ਧਾਤਾਂ ਕੱਢ ਕੇ, ਲੋਹਾ ਬਣਾ ਕੇ, ਸਟੀਲ ਬਣਾ ਕੇ ਵੇਚਦੀ ਹੈ। ਹੁਣ ਉਹਦੇ ਲਈ ਹੋਰ ਰਾਹ ਮੋਕਲਾ ਕਰਨ ਵਾਸਤੇ ਭਾਰਤ ਸਰਕਾਰ ਦੀ ਜਿਹੜੀ ਅ, ਜਿਹੜੀ ਐਨਵਾਇਰਮੈਂਟ ਮਿਨਿਸਟਰੀ ਹੈ, ਜਿਹਨੇ ਵਾਤਾਵਰਨ ਦਾ ਬਚਾਓ ਕਰਨਾ ਹੈ, ਤੇ ਉਹਦੀ ਇੱਕ ਐਕਸਪਰਟ ਅਪਰੂਵਲ ਕਮੇਟੀ ਬਣਾਈ ਹੋਈ ਹੈ ਐਕਸਪਰਟਸ ਦੀ। ਉਹਨਾਂ ਅਖੌਤੀ ਐਕਸਪਰਟਾਂ ਨੇ ਉਸ ਕੰਪਨੀ ਨੂੰ ਪਿੱਛੇ ਜੇ ਨੌਂ ਸੌ ਹੈਕਟੇਅਰ, ਜਾਣੀ ਕਿ ਦੋ ਹਜ਼ਾਰ ਏਕੜ ਤੋਂ ਵੱਧ ਸੰਘਣਾ ਜੰਗਲ ਕੱਟਣ ਦਾ ਅਧਿਕਾਰ ਦੇ ਦਿੱਤਾ। ਉਹਨੂੰ ਕਹਿ ਦਿੱਤਾ ਵੀ ਤੁਸੀਂ ਕੱਟ ਦਿਓ। ਇਸ ਜੰਗਲ ਦੇ ਵਿੱਚੋਂ ਇੱਕ ਲੱਖ ਦਰਖਤ ਕੱਟੇ ਜਾਣੇ ਹੈ ਤੇ ਬਹੁਤ ਸਾਰੇ ਉੱਥੇ ਆਦਿਵਾਸੀ ਲੋਕਾਂ ਦੀ ਰੋਜ਼ੀ ਰੋਟੀ ਖੋਹੀ ਜਾਣੀ ਹੈ, ਤੇ ਉਸ ਦੇ ਨਾਲ ਜਿਹੜਾ ਜਿਹੜੀ ਜੰਗਲੀ ਜੀਵ ਸੁਰੱਖਿਆ ਹੈ ਉਹਦਾ ਵੀ ਖਿਆਲ ਨਹੀਂ ਰੱਖਿਆ ਜਾਣਾ। ਊਂ ਉਹਨਾਂ ਨੇ ਊਂ ਹਦਾਇਤਾਂ ਕੀਤੀਆਂ ਨੇ ਵੀ ਆਹ ਖਿਆਲ ਰੱਖਿਓ, ਆਹ ਖਿਆਲ ਰੱਖਿਓ, ਆਹ ਖਿਆਲ ਰੱਖਿਓ, ਪਰ ਮੁਨਾਫੇ ਨੂੰ ਪਿਆਰ ਕਰਨ ਵਾਲੇ ਕਾਰਪੋਰੇਟ, ਉਹਨਾਂ ਨੂੰ ਜੰਗਲੀ ਜੀਵਾਂ ਨਾਲ ਕੋਈ ਵਾਹ ਵਾਸਤਾ ਨਹੀਂ। ਸੋ ਅ, ਮਾਓਵਾਦੀਆਂ ਦੇ ਲੜਨ ਦੇ ਤਰੀਕੇ ਨਾਲ ਤਾਂ ਕੋਈ ਵੀ ਸਹਿਮਤ ਜਾਂ ਅਸਹਿਮਤ ਹੋ ਸਕਦਾ, ਹਰ ਇੱਕ ਨੂੰ ਅਧਿਕਾਰ ਹੈ, ਪਰ ਇਹਨਾਂ ਜੰਗਲਾਂ ਦੀ ਰਾਖੀ ਕਰਨਾ, ਕਾਰਪੋਰੇਟ ਜਿਹੜੇ ਬਾਜ ਅੱਖ ਇਹਨਾਂ ਤੇ ਲੱਗੀ ਹੋਈ ਹੈ, ਉਹ ਸਾਡੇ ਸਾਰੇ ਦੇਸ਼ ਦੇ ਲੋਕਾਂ ਦਾ ਹਿੱਤ ਹੈ ਇਸ ਗੱਲ ਦੇ ਵਿੱਚ ਕਿ ਇਸ ਨੂੰ ਅਸੀਂ ਬਚਾਈਏ, ਵਾਤਾਵਰਨ ਨੂੰ ਵੀ ਬਚਾਈਏ ਤੇ ਜੰਗਲਾਂ ਨੂੰ ਵੀ ਬਚਾਈਏ ਤੇ ਜੰਗਲਾਂ 'ਚ ਰਹਿਣ ਵਾਲੇ ਲੋਕਾਂ ਨੂੰ ਵੀ ਬਚਾਈਏ। ਇਹੀ ਸਾਡੀ ਅ, ਇਹ ਇਹਨੂੰ ਤਾਂ ਵਿਕਾਸ ਮਾਡਲ ਕਹਿ ਸਕਦੇ ਹਾਂ, ਪਰ ਆਹ ਕੋਈ ਵਿਕਾਸ ਮਾਡਲ ਨਹੀਂ ਵੀ ਉਜਾੜੇ ਕਰਕੇ ਕੋਈ ਚੰਦ ਜਿਹੜੇ ਅ, ਕਾਰਪੋਰੇਟ ਘਰਾਣੇ ਆ ਉਹ ਆਪਣੇ ਮੁਨਾਫੇ ਦੁੱਗਣੇ, ਚੌਗਣੇ, ਦਸ ਗੁਣੇ, ਸੌ ਗੁਣੇ ਕਰਨ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਇਜ਼ਰਾਈਲ ਨੇ ਗਾਜ਼ਾ ਦੀ ਨਾਕਾਬੰਦੀ ਕੀਤੀ ਹੋਈ ਹੈ। ਸਮੁੰਦਰੀ ਰਸਤੇ ਕੋਈ ਚਿੜੀ ਵੀ ਫਟਕ ਨਹੀਂ ਸਕਦੀ ਉਹਦੇ ਵਿੱਚ। ਤੇ ਇੱਕ ਬਹਾਦਰ ਕੁੜੀ ਜਿਹੜੀ ਗਰੇਟਾ ਥੁਨਬਰਗ ਹੈ, ਉਹਦੇ ਨਾਲ ਬਾਰਾਂ ਹੋਰ ਮੁੰਡੇ ਕੁੜੀਆਂ ਜਿਹੜੇ ਆ ਅੱਡ-ਅੱਡ ਦੇਸ਼ਾਂ ਦੇ, ਅੱਡ-ਅੱਡ ਕੌਮੀਅਤਾਂ ਦੇ, ਉਹਨਾਂ ਨੇ ਇਨਸਾਨੀਅਤ ਨਾਤੇ ਇੱਕ ਜੂਨ ਨੂੰ ਇੱਕ ਸਮੁੰਦਰੀ ਜਹਾਜ਼ ਜਿਹਦਾ ਨਾਮ ਮੈਡਲੀਨ ਹੈ ਤੇ ਜਿਸ ਨੂੰ ਫਰੀਡਮ ਫਲੋਟੀਲਾ ਕੋਲੀਸ਼ਨ ਚਲਾਉਂਦੀ ਹੈ ਜਹਾਜ਼ ਨੂੰ, ਉਸ ਜਹਾਜ਼ ਦੇ ਉੱਤੇ ਉਹ ਸਵਾਰ ਹੋ ਕੇ ਉੱਥੋਂ ਬਹੁਤ ਸਾਰਾ ਸਮਾਨ, ਜਿਹਦੇ ਵਿੱਚ ਅ, ਬੱਚਿਆਂ ਦੇ ਖਾਣ ਦਾ ਸਮਾਨ, ਛੋਟੇ ਬੱਚਿਆਂ ਦਾ, ਤੇ ਅ, ਬਹੁਤ ਸਾਰਾ ਖਾਦ ਖੁਰਾਕ ਦਾ ਸਮਾਨ, ਬਹੁਤ ਸਾਰੀਆਂ ਦਵਾਈਆਂ ਲੈ ਕੇ ਉਹ ਗਾਜ਼ਾ ਤੇ ਚੱਲੇ ਸਮੁੰਦਰੀ ਰਸਤੇ। ਤੇ ਲੱਗਦਾ ਸੀ ਵੀ ਉਹ ਉੱਥੇ ਪਹੁੰਚਣਗੀਆਂ, ਬੜੇ ਦ੍ਰਿੜ ਇਰਾਦੇ ਸੀ ਉਹਨਾਂ ਦੇ। ਤੇ ਇਜ਼ਰਾਈਲ ਦੇ ਰੱਖਿਆ ਮੰਤਰੀ ਨੇ ਕੱਲ੍ਹ ਬਿਆਨ ਦਾਗਿਆ ਸੀ ਵੀ ਅਸੀਂ ਉਹਨਾਂ ਨੂੰ ਗਾਜ਼ਾ ਦੇ ਵਿੱਚ ਵੜਨ ਨਹੀਂ ਦਿਆਂਗੇ, ਕੁਛ ਵੀ ਹੋ ਜੇ ਚਾਹੇ। ਹੁਣ ਉਹਨਾਂ ਕੋਲ ਕਿਹੜਾ ਹਥਿਆਰ ਨੇ? ਉਹਨਾਂ ਨੇ ਤਾਂ ਬਿਆਨ ਦਿੱਤਾ ਸੀ ਵੀ ਅਸੀਂ ਤਾਂ ਬਿਨਾਂ ਹਥਿਆਰਾਂ ਤੋਂ ਚੱਲੇ ਹਾਂ, ਸਾਡਾ ਹਥਿਆਰ ਤਾਂ ਰੋਟੀ ਹੈ ਜਿਹੜੀ ਭੁੱਖਿਆਂ ਦੇ ਮੂੰਹ 'ਚ ਜਾਣੀ ਹੈ ਤੇ ਉਹਨਾਂ ਭੁੱਖਿਆਂ ਨੇ ਫਿਰ ਉਹਨਾਂ ਵਿਰੁੱਧ ਲੜਨਾ ਹੈ। ਇਹ ਹੈ ਤੇ ਉਹਨਾਂ ਨੂੰ ਰੋਟੀ ਤੋਂ ਵੀ ਬਹੁਤ ਬੜਾ ਖਤਰਾ ਹੈ ਇਜ਼ਰਾਈਲ ਨੂੰ। ਇਹ ਜਿਹੜੇ ਆਪਣੇ ਆਪ ਨੂੰ ਤਕੜੇ ਕਹਾਉਂਦੇ ਆ, ਇਹਨਾਂ ਨੂੰ ਛੋਟੀ ਜਿਹੀ ਚੀਜ਼ ਵੀ ਬਹੁਤ ਜ਼ਿਆਦਾ ਡਰਾਉਂਦੀ ਹੈ। ਇੰਨੇ ਡਰੇ ਕਿ ਅੱਜ ਸਵੇਰੇ ਫਿਰ ਖਬਰ ਇਹ ਆ ਗਈ ਕਿ ਉਹਨਾਂ ਨੇ ਉੱਥੋਂ ਦੇ ਟਾਈਮ ਦੇ ਹਿਸਾਬ ਨਾਲ ਜਿਹੜਾ ਹੈ ਤਿੰਨ ਵੱਜ ਕੇ ਦੋ ਮਿੰਟ ਦੇ ਉੱਤੇ ਗੈਰ ਕਾਨੂੰਨੀ ਢੰਗ ਨਾਲ ਉਸ ਜਹਾਜ਼ ਨੂੰ ਕਾਬੂ ਕਰ ਲਿਆ ਤੇ ਉਹਦੇ ਵਿੱਚ ਜਿਹੜਾ ਸਿਵੀਲੀਅਨ ਜਿਹੜਾ ਉਹਦਾ ਚਾਲਕ ਦਲ ਹੈਗਾ, ਜਿਹਦੇ ਕੋਲ ਕੋਈ ਹਥਿਆਰ ਨਹੀਂ, ਨਿਹੱਥੇ ਹੈ ਉਹ, ਉਹਨਾਂ ਨੂੰ ਉਹਨਾਂ ਨੇ ਅਗਵਾ ਕਰ ਲਿਆ। ਤੇ ਇਹ ਜਿਹੜੇ ਕਾਰਕੁਨ ਨੇ ਇਹਨਾਂ ਦਾ ਕੀ ਬਣਿਆ, ਇਹ ਇਸ ਖਬਰ ਦੇ ਵਿੱਚ ਹਾਲੇ ਸਪਸ਼ਟ ਨਹੀਂ ਹੋ ਸਕਿਆ। ਅਸੀਂ ਇਜ਼ਰਾਈਲ ਦੀ ਇਸ ਕਾਰਵਾਈ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਇਹਨੂੰ ਮਨੁੱਖਤਾ ਦੇ ਵਿਰੁੱਧ ਬਹੁਤ ਵੱਡਾ ਅਪਰਾਧ ਗਰਦਾਨਦੇ ਹਾਂ। ਅਸੀਂ ਦੁਨੀਆ ਭਰ ਦੇ ਜਿਹੜੇ ਅਮਨ ਪਸੰਦ, ਸ਼ਾਂਤੀ ਪਸੰਦ ਤੇ ਜਿਹੜੇ ਜੀਨੋਸਾਈਡ ਦੇ ਵਿਰੁੱਧ ਨੇ ਲੋਕ, ਉਹਨਾਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ। ਅਸੀਂ ਬੜਾ ਮਾਣ ਕਰਦਾ ਸਾਡਾ ਦੇਸ਼, ਸਾਡੇ ਦੇਸ਼ ਦੇ ਹਾਕਮ, ਕਿ ਅਸੀਂ ਮਹਾਤਮਾ ਬੁੱਧ ਤੇ ਗਾਂਧੀ ਦੇ ਦੇਸ਼ ਦੇ ਹਾਂ। ਉਹ ਗਾਂਧੀ ਤੇ ਮਹਾਤਮਾ ਬੁੱਧ ਦੇ ਚੇਲਿਓ, ਕੁਛ ਤਾਂ ਬੋਲੋ। ਐਡਾ ਗੈਰ ਮਨੁੱਖੀ ਕਾਰਜ ਹੋ ਰਹੇ ਆ ਤੇ ਤੁਸੀਂ ਚੁੱਪ ਬੈਠੇ ਹੋ। ਰਾਜ ਕਰਦੀ ਸਰਕਾਰ ਦੇ ਪਾਰਟੀ ਵੀ ਤੇ ਦੂਜੀਆਂ ਵਿਰੋਧੀ ਪਾਰਟੀਆਂ ਵੀ। ਕੁਝ ਸਮਾਂ ਪਹਿਲਾਂ ਜਿਹੜੀ ਹੈ ਪ੍ਰਿਯੰਕਾ ਗਾਂਧੀ, ਉਹਨੇ ਤਾਂ ਬਿਆਨ ਦਿੱਤਾ ਸੀ, ਬਾਕੀ ਜਿਹੜੇ ਆ ਉਹ ਉਸ ਤਰ੍ਹਾਂ ਨਾਲ ਨਹੀਂ ਬੋਲ ਰਹੇ ਜਿਵੇਂ ਉਹਨਾਂ ਨੂੰ ਬੋਲਣਾ ਚਾਹੀਦਾ। ਸੋ ਇਹ ਦੂਸਰੀ ਗੱਲ ਸੀ ਤੁਹਾਡੇ ਨਾਲ ਸਾਂਝੀ ਕਰਨੀ। ਤੀਜੀ ਗੱਲ ਦੋਸਤੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਹੈ ਜਿਹੜੀ, ਉਹ ਮੋਦੀ ਦੇ ਸਿਰਫ ਆਰਥਿਕ ਏਜੰਡੇ ਨੂੰ ਨਹੀਂ ਲਾਗੂ ਕਰ ਰਹੀ, ਉਸ ਦੇ ਜਿਹੜੇ ਲੇਬਰ ਕਾਨੂੰਨ ਹੈ ਉਹਨਾਂ ਨੂੰ ਹੀ ਲਾਗੂ ਨਹੀਂ ਕਰ ਰਹੀ, ਉਸ ਦੀ ਜਿਹੜੀ ਐਜੂਕੇਸ਼ਨ ਪਾਲਿਸੀ ਹੈ ਉਹਨੂੰ ਹੀ ਨਹੀਂ ਲਾਗੂ ਕਰ ਰਹੀ, ਬਲਕਿ ਮੋਦੀ ਸਰਕਾਰ ਦੀ ਜਿਹੜੀ ਲੋਕਾਂ ਦੀ ਜ਼ਬਾਨ ਬੰਦੀ ਕਰਨ ਦੀ ਜਿਹੜੀ ਚਾਲ ਹੈ ਵੀ ਲੋਕਾਂ ਨੂੰ ਬੋਲਣ ਹੀ ਨਹੀਂ ਦੇਣਾ, ਉਸ ਰਾਹ ਵੀ ਤੁਰੀ ਹੋਈ ਹੈ। ਤੇ ਉਹ ਪੰਜਾਬ ਦੇ ਵਿੱਚ ਛੇ ਜਿਹੜੇ YouTube channel ਨੇ ਅੱਡ ਅੱਡ, ਉਹਨਾਂ ਦੇ ਉੱਤੇ ਛਾਪੇ ਮਾਰ ਕੇ ਉਹਨਾਂ ਤੋਂ ਘੰਟਿਆਂ ਬੱਧੀ ਉਹਨਾਂ ਦੀ ਪੁੱਛ ਪੜਤਾਲ ਕਰਕੇ ਉਹਨਾਂ ਨੂੰ ਹੈਰਾਨ ਪਰੇਸ਼ਾਨ ਕੀਤਾ ਜਾ ਰਿਹਾ ਤਾਂ ਕਿ ਉਹ ਬੋਲਣੋਂ ਹਟ ਜਾਣ। ਉਹਨਾਂ ਦੇ ਵਿੱਚ ਬਖਸ਼ੀਸ਼ ਆਜ਼ਾਦ ਹੁਣੀ ਹੈ ਜਿਹੜੇ ਲਾਈਵ ਸੱਚ ਟੀਵੀ ਚਲਾਉਂਦੇ ਹੈ, ਮਨਿੰਦਰਜੀਤ ਸਿੱਧੂ ਜਿਨ੍ਹਾਂ ਨੂੰ ਪਹਿਲਾਂ ਵੀ ਉਹਨਾਂ ਨੇ ਪਰਚਾ ਦਰਜ ਕੀਤਾ ਸੀ, ਆਵਾਜ਼ ਟੀਵੀ ਵਾਲੇ, ਜੱਸ ਗਰੇਵਾਲ ਹੈ ਜਿਹੜੇ ਆਰਐਮਬੀ ਟੀਵੀ ਵਾਲੇ ਹੈ, ਮਿੰਟੂ ਗੁਰੂ ਸਰੀਆ ਜੀ ਬਹੁਤ ਸੋਹਣੇ ਤੇ ਸੁਚੱਜੇ ਢੰਗ ਨਾਲ ਜਿਹੜਾ ਉਹ ਕਟਾਕਸ਼ ਮਾਰਦੇ ਹੈ, ਸੰਦੀਪ ਲਾਧੂਕਾ ਏ ਬੀ ਸੀ ਪੰਜਾਬ ਵਾਲੇ ਹੈ, ਗੁਰਪ੍ਰੀਤ ਸਿੰਘ ਪੰਜਾਬੀ ਨਿਊਜ਼ ਕਾਰਨਰ, ਇਹਨਾਂ ਤੋਂ ਘੰਟਿਆਂ ਬੱਧੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਅਸੀਂ ਪੰਜਾਬ ਸਰਕਾਰ ਦੀ ਇਸ ਤਾਨਾਸ਼ਾਹੀ ਤੇ ਆਵਾਜ਼ ਨੂੰ ਦਬਾਉਣ ਵਾਲੀ ਕਾਰਵਾਈ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਹੈ ਉਹ ਇਸ ਕਿਸਮ ਦੀਆਂ ਦਾਬੇ ਵਾਲੀਆਂ ਨੀਤੀਆਂ ਨੂੰ ਕਦੇ ਬਰਦਾਸ਼ਤ ਨਹੀਂ ਕਰਦੇ ਤੇ ਦਾਬੇ ਵਿਰੁੱਧ ਲੜਨਾ ਪੰਜਾਬੀਆਂ ਦੇ ਮੁੱਖ ਸੁਭਾਅ ਦਾ ਹਿੱਸਾ ਹੈਗਾ ਤੇ ਇਹਦੇ ਵਿਰੁੱਧ ਲੜਿਆ ਜਾਊਗਾ। Sangram TV ਵੱਲੋਂ ਅਸੀਂ ਇਹਨਾਂ ਪੱਤਰਕਾਰਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਸਾਡੀ ਆਵਾਜ਼ ਵੀ ਤੁਹਾਡੀ ਆਵਾਜ਼ ਦੇ ਵਿੱਚ ਮਿਲੂਗੀ। ਦੋਸਤੋ, ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਤਿੰਨ ਘਟਨਾਵਾਂ ਸਾਂਝੀਆਂ ਕਰਾਂਗੇ, ਅੱਡ ਅੱਡ ਥਾਵਾਂ ਦੀਆਂ ਨੇ, ਅੱਡ ਅੱਡ ਸਮਿਆਂ ਦੀਆਂ ਨੇ, ਪਰ ਉਹਨਾਂ ਘਟਨਾਵਾਂ 'ਚ ਕਿਤੇ ਨਾ ਕਿਤੇ ਇੱਕ ਸਾਂਝ ਹੈ। ਇੱਕ ਘਟਨਾ ਜਿਹੜੀ ਹੈ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਜਿਹੜਾ ਈਸਾਈ ਭਾਈਚਾਰੇ ਦਾ ਆਰਮੀ ਅਫੀਸਰ ਹੈ ਸੈਮੂਅਲ ਕਮਲੇਸ਼ਨ, ਉਹ ਜਾਂਦਾ ਹੈ ਕਿ ਉਸ ਨੂੰ ਗੈਰ ਕਾਨੂੰਨੀ ਢੰਗ ਨਾਲ ਆਰਮੀ ਨੇ ਡਿਸਮਿਸ ਕਰਤਾ, ਉਹਨੂੰ ਨੌਕਰੀ ਤੋਂ ਕੱਢਤਾ। ਗੱਲ ਇਹ ਹੋਈ ਕਿ ਕਈ ਸਾਰੇ ਸਕੁਐਡਰਨ ਨੇ ਹਿੰਦੂ, ਮੁਸਲਮ, ਸਿੱਖ ਇਹਨਾਂ ਦੇ, ਤੇ ਉਹ ਇੱਕ ਸਕੁਐਡਰਨ ਦਾ ਲੀਡਰ ਹੈ ਤੇ ਉਸ ਦੇ ਵਿੱਚ ਉਹਨੂੰ ਉੱਪਰਲੇ ਅਫਸਰ ਨੇ ਕਿਹਾ ਵੀ ਫਲਾਣੀ ਥਾਂ ਤੇ ਆਪਾਂ ਮੰਦਿਰ ਦੇ ਵਿੱਚ ਪੂਜਾ ਕਰਨਾ ਹੈ। ਉਹ ਕਹਿੰਦਾ ਵੀ ਮੇਰਾ ਧਰਮ ਇਹਦੀ ਆਗਿਆ ਨਹੀਂ ਦਿੰਦਾ, ਮੈਂ ਇਹ ਪੂਜਾ ਤੇ ਨਹੀਂ ਜਾਣਾ। ਉਹ ਉਸ ਦੇ ਉੱਤੇ ਉਹਨੂੰ ਚੱਕ ਕੇ ਆਰਮੀ ਚੋਂ ਡਿਸਮਿਸ ਕਰਤਾ। ਦਿੱਲੀ ਹਾਈ ਕੋਰਟ ਕਹਿੰਦੀ ਬਿਲਕੁਲ ਠੀਕ ਕੀਤਾ, ਤੇਰਾ ਧਰਮ ਨਹੀਂ, ਤੇਰੇ ਤੇ ਆਰਮੀ ਦਾ ਹੁਕਮ ਲਾਗੂ ਹੋਣਾ ਹੈ। ਇੱਕ ਗੱਲ ਇਹਦੇ ਤੇ ਕਮੈਂਟ ਬਾਅਦ ਚ ਕਰਦੇ ਹਾਂ, ਘਟਨਾ ਇਹ ਹੈ। ਦੂਜੀ ਘਟਨਾ ਜਿਹੜੀ ਹੈ ਛੱਤੀਸਗੜ੍ਹ ਦੀ ਹੈ। ਉੱਥੇ ਇੱਕ ਗੁਰੂ ਘਾਸੀਦਾਸ ਸੈਂਟਰਲ ਯੂਨੀਵਰਸਿਟੀ ਹੈ, ਉੱਥੋਂ ਦੇ ਛੇ ਪ੍ਰੋਫੈਸਰਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ। ਤਿੰਨ ਮੁੰਡਿਆਂ ਨੇ ਕਰਾ ਦਿੱਤੀ ਕਿ ਸਾਨੂੰ ਧੱਕੇ ਨਾਲ ਨਮਾਜ਼ ਪੜ੍ਹਾਈ ਗਈ। ਹੁਣ ਉਹ ਜਿਹੜੇ ਹੈ ਉਹਨਾਂ ਨੂੰ ਜ਼ਮਾਨਤਾਂ ਦੇ ਦਿੱਤੀ, ਹੇਠਾਂ ਹਾਈ ਕੋਰਟ ਦੇ ਵਿੱਚ ਉਹ ਜਾਂਦੇ ਆ ਉੱਥੋਂ ਦੀ ਦੇ ਤੇ ਵੀ ਸਾਡੀ ਇਹ ਐਫ ਆਈ ਆਰ ਕੈਂਸਲ ਕੀਤੀ ਜਾਵੇ। ਉਹ ਪ੍ਰੋਫੈਸਰ ਜਿਹੜੇ ਹੈਗੇ ਆ ਉਹਨਾਂ ਦੇ ਨਾਂ ਵੀ ਤੁਹਾਡੇ ਨਾਲ ਸਾਂਝੇ ਕਰਨੇ ਬਹੁਤ ਜ਼ਰੂਰੀ ਨੇ। ਉਹਨਾਂ ਦੇ ਵਿੱਚ ਉਸ ਐਨ ਐਸ ਐਸ ਦਾ ਕੈਂਪ ਲੱਗਿਆ ਹੋਇਆ। ਐਨ ਐਸ ਐਸ ਦੇ ਕੈਂਪ ਦੇ ਵਿੱਚ ਬਹੁਤ ਸਾਰੀਆਂ ਚੰਗੀਆਂ ਗੱਲਾਂ, ਇਨਸਾਨੀਅਤ ਦੀਆਂ ਗੱਲਾਂ ਸਿਖਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਉਹਨਾਂ ਕੋਸ਼ਿਸ਼ਾਂ ਵਜੋਂ ਕੁਛ ਜਿਹੜੇ ਮੁੰਡੇ ਐ ਥੋੜ੍ਹੇ ਚਾਰ ਪੰਜ ਛੇ, ਉਹ ਨਮਾਜ਼ ਪੜ੍ਹਦੇ ਸੀ ਤੇ ਉਹਨਾਂ ਟੀਚਰਾਂ ਨੇ ਸਾਰਿਆਂ ਨੂੰ ਕਿਹਾ ਵੀ ਆਓ ਆਪਾਂ ਰਲ ਕੇ ਸਾਰੇ ਜਣੇ ਨਮਾਜ਼ ਪੜ੍ਹਦੇ ਹਾਂ। ਨਾਂ ਉਹਨਾਂ ਦੇ ਕੀ ਨੇ ਟੀਚਰਾਂ ਦੇ, ਜਿਹੜੇ ਅਧਿਆਪਕ ਨੇ, ਪ੍ਰੋਫੈਸਰ ਨੇ ਜਿਹੜੇ ਉਸ ਯੂਨੀਵਰਸਿਟੀ ਦੇ, ਉਹ ਐਨ ਐਸ ਦਾ ਕੋਆਰਡੀਨੇਟਰ ਹੈਗਾ ਦਲੀਪ ਝਾ, ਦੂਜੀ ਮਧੁਲਿਕਾ ਮਧੁਲਿਕਾ ਸਿੰਘ ਹੈ, ਸੂਰੀਆ ਭਾਨ ਸਿੰਘ ਹੈ, ਡਾਕਟਰ ਜੋਤੀ ਵਰਮਾ, ਪ੍ਰਸ਼ਾਂਤ ਵੈਸ਼ਨਵ, ਬਸੰਤ ਕੁਮਾਰ, ਡਾਕਟਰ ਨੀਰਜ ਕੁਮਾਰ। ਇਹ ਸਾਰੇ ਦੇ ਸਾਰੇ ਹਿੰਦੂ ਪ੍ਰੋਫੈਸਰ ਨੇ। ਇਹਨਾਂ ਨੇ ਧਰਮ ਦਾ ਸਤਿਕਾਰ ਕਰਦਿਆਂ ਹੋਇਆਂ ਸਾਰਿਆਂ ਨੂੰ ਇਹ ਕਿਹਾ ਵੀ ਆਪਾਂ ਸਾਰਿਆਂ ਦੇ ਹੀ ਉਹ ਕਰਿਆ ਕਰੀਏ। ਮੈਨੂੰ ਤਾਂ ਲੱਗਿਆ ਵੀ ਇਹ ਬਹੁਤ ਚੰਗੀ ਗੱਲ ਸੀ, ਪਰ ਉਹਨਾਂ ਤੇ ਚੌਦਾਂ ਦਿਨਾਂ ਬਾਅਦ ਤਿੰਨ ਮੁੰਡਿਆਂ ਤੋਂ ਪਰਚਾ ਦਰਜ ਕਰਾਤਾ ਵੀ ਸਾਨੂੰ ਧੱਕੇ ਨਾਲ ਨਮਾਜ਼ ਪੜ੍ਹਾਈ ਗਈ। ਹਾਈ ਕੋਰਟ ਦੇ ਵਿੱਚ ਉਹਨਾਂ ਦੇ ਵਕੀਲ ਨੇ ਪਲੀ ਲਈ ਵੀ ਭਾਈ ਜੇ ਉਹਨਾਂ ਨੂੰ ਮਨ ਨੂੰ ਇੰਨੀ ਠੇਸ ਪਹੁੰਚੀ ਹੁੰਦੀ ਵੀ ਸਾਤੋਂ ਧੱਕੇ ਨਾਲ ਨਮਾਜ਼ ਪੜ੍ਹਾਈ ਜਾ ਰਹੀ ਹੈ ਤਾਂ ਉਦੋਂ ਹੀ ਨਾ ਕਹਿਣ ਦੇ ਜਾਂ ਦੂਜੇ ਦਿਨ ਸ਼ਿਕਾਇਤ ਕਰਨ ਦੇ ਵੀ ਅਸੀਂ ਭਾਈ ਸਾਨੂੰ ਅਸੀਂ ਇਹ ਨਹੀਂ ਕਰਨਾ। ਚੌਦਾਂ ਦਿਨਾਂ ਬਾਅਦ ਇਹਦਾ ਮਤਲਬ ਹੈ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਪ੍ਰੇਰਿਤ ਕਰਕੇ ਇਹ ਕੰਮ ਕੀਤਾ ਗਿਆ।
ਤੇ ਹਾਈ ਕੋਰਟ ਨੇ ਹਾਈ ਕੋਰਟ ਨੇ ਉਹਨਾਂ ਦੀ ਉਹਨਾਂ ਦਾ ਪਰਚਾ ਕੈਂਸਲ ਨਹੀਂ ਕੀਤਾ। ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਭੁਗਤੋ ਤੁਸੀਂ। ਤੇ ਇਹ ਦੂਜੀ ਘਟਨਾ। ਤੀਜੀ ਘਟਨਾ ਦੋਸਤੋ ਇੱਕ ਹੋਰ ਹੈ, ਉਹ ਯੂਪੀ ਦੇ ਸਕੂਲ ਦੀ ਹੈ, ਪ੍ਰਾਇਮਰੀ ਸਕੂਲ ਦੀ ਹੈ। ਉੱਥੋਂ ਦੇ ਇੱਕ ਪ੍ਰਾਇਮਰੀ ਸਕੂਲ ਦੇ ਮੁੱਖ ਅਧਿਆਪਕ ਹੈ ਜਿਹੜੇ, ਉਹਨਾਂ ਨੇ ਉੱਥੇ ਮੁਸਲਮ ਬਹੁਲ ਏਰੀਆ, ਉਹਦੇ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਸਕੂਲ ਦਾ ਨਾਂ ਲਿਖਿਆ ਹੋਇਆ ਸੀ। ਇੱਕ ਕੰਧ ਤੇ ਹਿੰਦੀ 'ਚ ਹੈ, ਇੱਕ ਤੇ ਦੂਜਾ ਜਿਹੜਾ ਅੰਗਰੇਜ਼ੀ 'ਚ ਹੈ, ਇੱਕ ਇੱਕ ਕੰਧ ਤੇ ਉਹਨੇ ਉਰਦੂ 'ਚ ਨਾਂ ਲਿਖਾਤਾ। ਉਹਦੇ ਖਿਲਾਫ ਰੌਲਾ ਪਾ ਲਿਆ, ਉਹਨੂੰ ਸਸਪੈਂਡ ਕਰਤਾ ਯੂਪੀ ਦੀ ਸਰਕਾਰ ਨੇ ਵੀ ਤੂੰ ਉਰਦੂ 'ਚ ਕਿਉਂ ਨਾਂ ਲਿਖਾਤਾ। ਸੋ ਇਹ ਜਿਹੜੀਆਂ ਤਿੰਨ ਘਟਨਾਵਾਂ ਨੇ, ਇਹ ਦੱਸਦੀਆਂ ਕੀ ਨੇ? ਦੱਸਦੀਆਂ ਇਹ ਨੇ ਕਿ ਸਾਡੇ ਦੇਸ਼ ਦਾ ਜਿਹੜਾ ਫਿਰਕੂ ਇਕਸੁਰਤਾ ਦਾ ਤਾਣਾ ਬਾਣਾ ਹੈ, ਉਹਨੂੰ ਕਿੰਨਾ ਖੋਖਲਾ ਕਰ ਦਿੱਤਾ ਪਿਛਲੇ ਦਸ ਗਿਆਰਾਂ ਸਾਲਾਂ ਦੇ ਵਿੱਚ। ਮੈਂ ਬੇਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਦੇ ਵਿੱਚ ਰਿਹਾ। ਉੱਥੇ ਬਹੁਤ ਸਾਰੇ ਜਿਹੜੇ ਸਿੱਖ ਤੇ ਬਹੁਤ ਸਾਰੇ ਹਿੰਦੂ ਪ੍ਰੋਫੈਸਰ ਵੀ ਸਨ ਤੇ ਪੜ੍ਹਦੇ ਤਾਂ ਮੈਜੋਰਿਟੀ ਜਿਹੜੀ ਹੈ, ਮੈਨੂੰ ਲੱਗਦਾ ਵੀ ਦਸ ਪਰਸੈਂਟ ਵੀ ਕ੍ਰਿਸਚੀਅਨ ਮੁੰਡੇ ਕੁੜੀਆਂ ਨਹੀਂ ਸੀ ਪੜ੍ਹਦੇ, ਬਾਕੀ ਸਾਰੇ ਹਿੰਦੂ ਸਿੱਖ ਪੜ੍ਹਦੇ ਸੀਗੇ। ਤੇ ਉਹ ਜਿਹੜੀਆਂ ਵੀ ਕੋਈ ਤਿਉਹਾਰ ਆਉਂਦਾ, ਕੋਈ ਹੋਰ ਆਉਂਦਾ, ਉਹ ਆਪਣੇ ਕ੍ਰਿਸਚੀਅਨ ਧਰਮ ਦੇ ਹਿਸਾਬ ਨਾਲ ਕਰਦੇ ਸੀ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਈ। ਮੈਂ ਡੀਏਵੀ ਕਾਲਜ ਅਬੋਹਰ ਰਿਹਾ। ਉਹ ਡੀਏਵੀ ਕਾਲਜ ਵਾਲੇ ਹਵਨ ਕਰਦੇ ਸੀ ਜਦੋਂ ਕਾਲਜ ਸ਼ੁਰੂ ਹੁੰਦਾ ਸੀ, ਪਹਿਲਾ ਸੈਸ਼ਨ ਸ਼ੁਰੂ ਹੁੰਦਾ ਸੀ। ਉਹਦੇ 'ਚ ਵੀ ਬਿਨਾਂ ਸ਼ੱਕ ਬਹੁਤ ਗਿਣਤੀ ਹਿੰਦੂ ਪ੍ਰੋਫੈਸਰਾਂ ਦੀ ਸੀ ਤੇ ਮੁੰਡੇ ਵੀ ਰਲਵੇਂ ਸੀਗੇ ਦੋਵੇਂ ਤਰ੍ਹਾਂ ਦੇ। ਪਰ ਜਦੋਂ ਉਹ ਹਵਨ ਯੱਗ ਹੁੰਦਾ ਸੀਗਾ, ਹਵਨ ਕਰਦੇ ਸੀ, ਤਾਂ ਸਰਦਾਰ ਵੀ ਸੀਗੇ ਬਹੁਤ ਸਾਰੇ ਪ੍ਰੋਫੈਸਰ, ਮੈਂ ਵੀ ਉੱਥੇ ਸੀਗਾ। ਤੇ ਉਦੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਇਆ ਵੀ ਹਵਨ ਕਿਉਂ ਹੋ ਰਿਹਾ, ਕਿਸੇ ਨੂੰ ਇਤਰਾਜ਼ ਨਾ ਹੋਣਾ ਚਾਹੀਦਾ। ਤੇ ਫਿਰ ਮੈਂ ਸ੍ਰੀ ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ ਆ ਗਿਆ। ਉੱਥੇ ਕਾਲਜ ਸ਼ੁਰੂ ਹੋਣ ਵੇਲੇ ਪਾਠ ਹੁੰਦਾ ਸੀ ਤੇ ਜਦੋਂ ਅੰਤ ਤੇ ਪੇਪਰਾਂ ਵਾਸਤੇ ਛੱਡੇ ਜਾਂਦੇ ਸੀ ਬੱਚੇ, ਤਾਂ ਉਦੋਂ ਵੀ ਅਖੰਡ ਪਾਠ ਹੁੰਦਾ ਸੀ। ਤੇ ਬਹੁਤ ਸਾਰੇ ਸਿੱਖ ਮੁੰਡੇ ਸੀਗੇ, ਕੁੜੀਆਂ ਆਪਣੇ ਹਿੰਦੂ ਵੀ ਹੁੰਦੇ ਸੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਇਆ। ਇਹ ਜਿਹੜੇ ਇਤਰਾਜ਼ ਹੋ ਰਹੇ ਹੈ, ਇਹ ਸਿੱਖਿਆ ਦਾ ਨਿਖੇਧ ਹੈ, ਨਿਰੀ ਫਿਰਕਾ ਪ੍ਰਸਤੀ ਹੈ। ਆਓ ਰਲ ਕੇ ਇਹਦਾ ਵਿਰੋਧ ਕਰੀਏ ਤੇ ਸਾਂਝੀ ਜਿਹੜੀ ਸਾਡੀ ਕਲਚਰ ਹੈ, ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰਨਾ, ਉਹਦੀ ਰਸਮਾਂ ਰਿਵਾਜਾਂ ਦਾ ਸਤਿਕਾਰ ਕਰਨਾ, ਆਓ ਉਧਰਲੇ ਪਾਸੇ ਨੂੰ ਤੁਰੀਏ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।